ਮੋਦੀ ਦੇ ਲੱਤਾਂ ਵੱਢਾਂਗੇ ਰੱਜ ਕੇ। ਪ੍ਰਧਾਨ ਮੰਤਰੀ ਸਾਡੇ ਵਾਸਤੇ ਕੁੱਤੀ ਦਾ ਪੁੱਤ ਵਾ। ਭਗਵੰਤ ਮਾਨ ਵੀ ਉਹਦਾ ਹੀ ਬੱਚਾ ਵਾ, ਉਹਦਾ ਬੱਚਾ, ਉਹਦਾ ਕੀ ਹੈ, ਉਹਦਾ ਕੀ, ਉਹਦੇ ਘੜੇ ਦੀ ਮੱਛੀ ਅੱਜ ਸਵੇਰੇ ਫੜ ਲੈਣੀ ਆ।
ਅਸੀਂ ਦੇਖਿਆ ਹੁਣ ਡੈਕ ਚੱਲ ਰਿਹਾ ਸੀ, ਤੁਸੀਂ ਭੰਗੜੇ ਪਾ ਰਹੇ ਸੀ।
ਪਾਉਂਦੇ ਆ ਜੀ ਅਸੀਂ, ਇੱਦਾਂ ਪਾਉਂਦੇ ਜਾਣਾ, ਅਸੀਂ ਦਿੱਲੀ ਤੱਕ ਪਾਉਂਦੇ ਜਾਵਾਂਗੇ ਭੰਗੜੇ, ਜਾਨ ਦੇਣ ਨੂੰ ਤਿਆਰ ਬੈਠੇ ਆਂ।
ਅੱਛਾ, ਤੁਸੀਂ ਜਾਨ ਵੀ ਦੇ ਸਕਦੇ ਹੋ?
ਜਾਨ ਦੇ ਦਾ ਕੋਈ ਖਤਰਾ ਨਹੀਂ ਹੈਗਾ, ਕੋਈ ਖਤਰਾ ਨਹੀਂ ਸਾਨੂੰ। ਰੋਜ਼ ਭਾਵੇਂ ਵੱਡੇ ਬੰਬ ਵੀ ਮਾਰਨ, ਸਾਨੂੰ ਗੋਲੀਆਂ ਮਾਰਨ ਨੂੰ ਕੋਈ ਖਤਰਾ ਨਹੀਂ, ਅਸੀਂ ਮਰਨ ਨੂੰ ਤਿਆਰ ਆ, ਸਾਨੂੰ ਕੋਈ ਉਹਨਾਂ ਦਾ ਬੰਬਾਂ ਬੰਬਾਂ ਦਾ ਨਹੀਂ।
ਕਿਸਾਨ ਮੋਰਚੇ ਤੇ ਪਹੁੰਚੇ ਆ, ਸ਼ੰਭੂ ਪਹੁੰਚੇ ਆ, ਉੱਥੇ ਕਿਸਾਨਾਂ ਨਾਲ ਗੱਲਬਾਤ ਕਰਦੇ ਆ ਕਿ ਪੁਲਿਸ ਦਾ ਹੁਣ ਕੀ ਵਤੀਰਾ ਕਿਸਾਨਾਂ ਦੇ ਨਾਲ, ਤੇ ਸਾਰਾ ਕੁਝ ਤੁਹਾਨੂੰ ਹਾਲਾਤ ਅਸੀਂ ਮੌਕੇ ਤੇ ਦਿਖਾਵਾਂਗੇ। ਤੇ ਸਾਡੇ ਨਾਲ ਕਿਸਾਨ ਬਜ਼ੁਰਗ ਮੌਜੂਦ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਉਦੋਕੇ ਪਿੰਡ ਸਾਡਾ।
ਤੇ ਯੂਨੀਅਨ ਕਿਹੜੀ ਹੈ?
ਇਹ ਆਪਣੇ ਬੱਜੂਮਾਨ ਨਾਲ।
ਅਸੀਂ ਦੇਖਿਆ ਹੁਣ ਡੈਕ ਚੱਲ ਰਿਹਾ ਸੀ, ਤੁਸੀਂ ਭੰਗੜੇ ਪਾ ਰਹੇ ਸੀ।
ਪਾਉਂਦੇ ਆ ਜੀ ਅਸੀਂ, ਇੱਦਾਂ ਪਾਉਂਦੇ ਜਾਣਾ, ਅਸੀਂ ਦਿੱਲੀ ਤੱਕ ਪਾਉਂਦੇ ਜਾਵਾਂਗੇ ਭੰਗੜੇ।
ਅੱਛਾ, ਦਿੱਲੀ ਤੱਕ ਜਾਏਂਗੇ?
ਦਿੱਲੀ ਤੱਕ ਜਾਵਾਂਗੇ, ਆਪਣੀ ਆਪ ਜਾਨ ਦੇਣ ਨੂੰ ਤਿਆਰ ਬੈਠੇ ਆਂ।
ਅੱਛਾ, ਤੁਸੀਂ ਜਾਨ ਵੀ ਦੇ ਸਕਦੇ ਹੋ?
ਜਾਨ ਦੇ ਦਾ ਕੋਈ ਖਤਰਾ ਨਹੀਂ ਹੈਗਾ।
ਤੇ ਮੈਨੂੰ ਇਹ ਦੱਸੋ ਵੀ ਕੱਲ ਜਿਹੜਾ ਆਪਣੇ ਕਿਸਾਨ ਭਰਾਵਾਂ ਤੇ ਉਹਨਾਂ ਨੇ ਟੀਅਰ ਗੈਸ, ਉਹ ਗੈਸ ਸਿੱਟੀ ਹੈ ਜਾਂ ਗੋਲੀਆਂ ਚਲਾਈਆਂ, ਉਹਦੇ ਬਾਰੇ ਕੀ ਕਹੋਗੇ?
ਕੋਈ ਖਤਰਾ ਨਹੀਂ ਸਾਨੂੰ, ਰੋਜ਼ ਭਾਵੇਂ ਵੱਡੇ ਬੰਬ ਵੀ ਮਾਰਨ, ਸਾਨੂੰ ਗੋਲੀਆਂ ਮਾਰਨ ਨੂੰ ਕੋਈ ਖਤਰਾ ਨਹੀਂ, ਅਸੀਂ ਮਰਨ ਨੂੰ ਤਿਆਰ ਆ, ਸਾਨੂੰ ਕੋਈ ਉਹਨਾਂ ਦਾ ਬੰਬਾਂ ਬੰਬਾਂ ਦਾ ਨਹੀਂ। ਅੱਜ ਅਸੀਂ ਉਹ ਕੱਲ ਸਾਡਾ ਅਸੀਂ ਜਹਾਜ਼ ਵਾਲਾ ਗੁੱਡੀ ਨਾਲ ਹੀ ਸੁੱਟ ਲਿਆ ਥੱਲੇ, ਸਾਨੂੰ ਕੋਈ ਉਡਾਉਂਦੇ ਆ ਜਹਾਜ਼, ਅਸੀਂ ਸੁੱਟ ਲਿਆ ਥੱਲੇ।
ਜਿਹੜਾ ਉਡਾਉਂਦੇ ਨੇ।
ਅਸੀਂ ਹੋਰ ਗਾਂਹ ਵਧਣਾ ਹੈ ਸਵੇਰ ਨੂੰ ਸਾਡੀ, ਅਸੀਂ ਉਹ ਇਸ਼ਾਰਾ ਮੰਗਣ ਨੇ ਆਪਣੇ ਪ੍ਰਬੰਧਕਾਂ ਦਾ, ਅਸੀਂ ਬਿਲਕੁਲ ਜਾਣ ਨੂੰ ਤਿਆਰ ਆ ਬੜੀ।
ਤੇ ਜਿਹੜੇ ਪ੍ਰਬੰਧਕ ਨੇ, ਪ੍ਰਧਾਨ ਨੇ, ਉਹ ਕੀ ਕਹਿੰਦੇ ਨੇ?
ਉਹ ਆਂਦੇ ਆ ਵੀ ਸਾਡਾ ਆਰਡਰ ਲੈ ਕੇ ਜਾਓ।
ਅੱਛਾ, ਸ਼ਾਂਤੀ ਕਹਿੰਦੇ ਨੇ।
ਸ਼ਾਂਤੀ ਮੰਗਦੇ ਆ ਜੀ।
ਤੇ ਦਿੱਲੀ ਨੂੰ ਕੂਚ ਕਰੋਗੇ?
ਕਰਾਂਗੇ, ਫੁੱਲ ਕਰਾਂਗੇ।
ਤੇ ਇੱਕ ਨਾ ਹਰਿਆਣੇ ਦਾ ਮੰਤਰੀ ਹੈ, ਉਹ ਕਹਿੰਦਾ ਤੁਸੀਂ ਦਿੱਲੀ ਜਾ ਕੇ ਮੁਲਾਕਾਤਾਂ ਮੰਤਰੀਆਂ ਨਾਲ ਕਰਨੀ ਹੈ, ਗੱਲਬਾਤ ਉਹਨਾਂ ਨਾਲ ਕਰਨੀ ਹੈ, ਤੁਸੀਂ ਚੰਡੀਗੜ੍ਹ ਹੀ ਕਰ ਲਓ, ਉੱਥੇ ਜਾਣ ਦੀ ਲੋੜ ਹੀ ਨਹੀਂ।
ਨਾ ਨਾ, ਜਾਣਾ ਦਿੱਲੀ ਸਿੱਧੇ ਅਸੀਂ।
ਅੱਛਾ, ਪਹਿਲਾਂ ਵਾਂਗ ਜਾਓਗੇ?
ਪਹਿਲਾਂ ਵਾਂਗ। ਅੱਗੇ ਵੀ ਅਸੀਂ 13 ਮਹੀਨੇ ਰਹਿ ਆਏ ਆ, ਹੁਣ ਫੇਰ ਉੱਦਾਂ ਜਾਵਾਂਗੇ ਜਿੱਦਾਂ ਅੱਗੇ।
ਤੇ ਅੱਜ ਵੀ ਮੀਟਿੰਗ ਚੱਲ ਰਹੀ ਹੈ।
ਕੋਈ ਉਹ ਮੀਟਿੰਗ ਦਾ ਹੋ ਗਈ ਹੋ ਗਈ, ਨਹੀਂ ਤੇ ਅਸੀਂ ਕੱਲ ਨੂੰ ਬਾਰਡਰ ਪਾਰ ਕਰ ਦੇਣਾ ਸੀ।
ਤੇ ਬਾਪੂ, ਨੌਜਵਾਨ ਕਿੰਨਾ ਕੁ ਆਇਆ ਐਤਕੀ ਇੱਥੇ? ਦਿੱਲੀ ਤਾਂ ਬਹੁਤ ਸੀ।
ਜੀ, ਐਰਕਾਂ ਅੱਗੇ ਨਾਲੋਂ ਵੱਧ ਆਏ ਆ।
ਤੇ ਕੋਈ ਹੁੱਲੜਬਾਜ਼ੀ ਤਾਂ ਨਹੀਂ ਕਰਦੇ?
ਨਾ ਨਾ, ਹੁੱਲੜਬਾਜ਼ੀ ਕਰਨੀ ਵੀ ਨਹੀਂ। ਪ੍ਰਬੰਧਕ ਕਹਿਣਗੇ ਤੇ ਅਸੀਂ ਗਾਂਹ ਤੁਰਨਾ, ਨਹੀਂ ਤੇ ਨਹੀਂ ਤੁਰਨਾ ਅਸੀਂ।
ਮਤਲਬ ਜੋ ਪ੍ਰਧਾਨ ਕਹਿ ਰਹੇ ਨੇ ਉਹਦੇ ਉਹਨਾਂ ਦੇ ਫੈਸਲੇ ਤੇ ਫੁੱਲ।
ਕਹਿ ਕੇ ਉਹੀ ਹੋਣਾ। ਹਾਂ, ਉਹਨਾਂ ਦੇ ਫੈਸਲਾ ਫੁੱਲ ਚੜਾਉਣੇ ਆ।
ਤੇ ਮੋਦੀ ਨੂੰ ਕੀ ਕਹੋਗੇ?
ਮੋਦੀ ਦੇ ਲੱਤਾਂ ਵੱਢਾਂਗੇ ਰੱਜ ਕੇ। ਹਾਂ, ਠੀਕ ਹੈ।
ਉਹ ਤਾਂ ਪ੍ਰਧਾਨ ਮੰਤਰੀ ਆ, ਲੱਤਾਂ ਕਿਉਂ
ਪ੍ਰਧਾਨ ਮੰਤਰੀ ਕੀ, ਸਾਡੇ ਵਾਲੇ ਪ੍ਰਧਾਨ ਮੰਤਰੀ ਸਾਡੇ ਵਾਸਤੇ ਕੁੱਤੀ ਦਾ ਪੁੱਤ ਵਾ।
ਤੇ ਭਗਵੰਤ ਮਾਨ ਨੂੰ?
ਭਗਵੰਤ ਮਾਨ ਵੀ ਉਹਦਾ ਹੀ ਬੱਚਾ ਵਾ, ਉਹਦਾ ਬੱਚਾ, ਉਹਦਾ ਕੀ ਹੈ, ਉਹਦਾ ਕੀ, ਉਹਦੇ ਘੜੇ ਦੀ ਮੱਛੀ ਅੱਜ ਸਵੇਰੇ ਫੜ ਲੈਣੀ ਆ। ਇਹ ਪਿੰਡ ਵੜ ਨਹੀਂ ਸਕਦੇ, ਸਾਡੇ ਪਿੰਡ ਵੜ ਨਹੀਂ ਸਕਦੇ ਉਹ।
ਅੱਛਾ, ਕਿਹੜਾ ਏਰੀਆ ਤੁਹਾਡਾ, ਕਿਹੜਾ ਪੈਂਦਾ?
ਬਟਾਲਾ।
ਬਟਾਲੇ ਕੋਲ।
ਬਟਾਲੇ ਦੇ ਲਾਗੇ।
ਐਮਐਲਏ ਕਿਹੜਾ ਹੈ? ਝਾੜੂ ਦਾ ਹੀ ਹੈ?
ਝਾੜੂ ਦਾ ਹੀ, ਝਾੜੂ ਦਾ ਹੀ।
ਅੱਛਾ, ਫਿਰ ਆਉਂਦਾ ਨਹੀਂ ਤੁਹਾਡੇ ਪਿੰਡ 'ਚ?
ਪੰਨੂ ਆਇਆ ਤੇ ਅਸੀਂ ਰੋੜੇ ਮਾਰਾਂਗੇ ਉਹਦੇ ਸਿਰ 'ਚ।